ਇਸ ਵੀਡੀਓ ਵਿੱਚ ਪ੍ਰੋਫ਼ੈਸਰ ਮੋਹਨ ਸਿੰਘ ਜੀ ਦੇ ਜੀਵਨ, ਰਚਨਾ ਅਤੇ ਸਾਹਿਤਿਕ ਯੋਗਦਾਨ ਬਾਰੇ ਗੱਲ ਕਰ ਰਹੇ ਹਾਂ। ਇਸ ਤੋਂ ਇਲਾਵਾ ਤੁਹਾਨੂੰ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਦੇ ਵੀਡੀਓ, ਸਿਲੇਬਸ ਦੇ ਵੀਡੀਓ ਇੱਥੋਂ ਹੀ ਮਿਲ ਜਾਣਗੇ। ਉੱਥੋਂ ਤੁਸੀਂ ਆਪਣੀ ਤਿਆਰੀ ਕਰ ਸਕਦੇ ਹੋ ਔਰ ਬਹੁਤ ਸਾਰੇ ਕਵੀਆਂ ਦੇ ਬਾਰੇ ਜਾਣਕਾਰੀ ਉਹ ਵੀ ਇੱਥੇ ਸ਼ੇਅਰ ਕਰ ਦਿੱਤੀ ਜਾਵੇਗੀ, ਕੁਛ ਦੀ ਕਰ ਦਿੱਤੀ ਗਈ ਹੈ, ਅਤੇ ਪੰਜਾਬੀ ਕੰਪਲਸਰੀ ਦੇ, ਪੰਜਾਬੀ ਇਲੈਕਟਿਵ, ਸੋਸ਼ੀਓਲੋਜੀ ਦੇ ਪੂਰੇ ਲੈਕਚਰਸ ਦੇ ਵੀਡੀਓ ਤੁਹਾਨੂੰ ਇੱਥੋਂ ਬਹੁਤ ਈਜ਼ੀ ਵਰਡਿੰਗ ਦੇ ਵਿੱਚ ਮਿਲ ਜਾਣਗੇ। ਜਿੱਥੋਂ ਤੱਕ ਪ੍ਰੋਫ਼ੈਸਰ ਮੋਹਨ ਸਿੰਘ ਜੀ ਦੇ ਜੀਵਨ, ਰਚਨਾ ਤੇ ਸਾਹਿਤਿਕ ਯੋਗਦਾਨ ਬਾਰੇ ਹੈ, ਇਸ ਦੇ ਵਿੱਚ ਜਦੋਂ ਤੁਸੀਂ ਕੁਐਸਚਨ ਦਾ ਆਨਸਰ ਲਿਖਣਾ ਹੈ ਤਾਂ ਉਸ ਦੀ ਡਿਟੇਲ ਕਾਫੀ ਦੇਣੀ ਹੈ, ਉਹਨਾਂ ਦੇ ਜੀਵਨ ਬਾਰੇ ਦੱਸਣਾ ਹੈ, ਉਹਨਾਂ ਦੀਆਂ ਰਚਨਾਵਾਂ, ਕਿਹੜੀਆਂ-ਕਿਹੜੀਆਂ ਰਚਨਾਵਾਂ ਉਹਨਾਂ ਨੇ ਕੀਤੀਆਂ, ਉਹਨਾਂ ਦਾ ਈਅਰ ਕਿਹੜਾ ਸੀ, ਇਸ ਤੋਂ ਇਲਾਵਾ ਕਿਹੜੀਆਂ ਰਚਨਾਵਾਂ ਤੇ ਉਹਨਾਂ ਨੂੰ ਪੁਰਸਕਾਰ ਦਿੱਤੇ ਗਏ ਔਰ ਉਹਨਾਂ ਦੀਆਂ ਰਚਨਾਵਾਂ ਦੇ ਜਿਹੜੇ ਖਾਸ ਗੁਣ ਹੈ ਉਹ ਵੀ ਇੱਥੇ ਡਿਸਕਸ ਕਰਨੇ ਜ਼ਰੂਰੀ ਹੈ। ਔਰ ਜਿਹੜੀਆਂ ਰਚਨਾਵਾਂ ਹੈ ਉਹਨਾਂ ਦੇ ਵਿੱਚੋਂ ਜੋ ਬਹੁਤ ਜ਼ਿਆਦਾ ਪ੍ਰਸਿੱਧ ਹੋਈਆਂ, ਉਹਨਾਂ ਦੀਆਂ ਤੁਕਾਂ ਵੀ ਇੱਥੇ ਦੇਣੀਆਂ ਜ਼ਰੂਰੀ ਹੋ ਜਾਂਦੀਆਂ, ਜਿਸ ਦੇ ਨਾਲ ਤੁਹਾਡਾ ਕੁਐਸਚਨ ਦਾ ਆਨਸਰ ਬਹੁਤ ਅੱਛੀ ਤਰ੍ਹਾਂ ਜਿਹੜਾ ਉਹ ਤਿਆਰ ਹੋ ਜਾਵੇਗਾ ਅਤੇ ਨੰਬਰ ਵੀ ਜ਼ਿਆਦਾ ਆਉਣਗੇ। ਇੱਥੇ ਵੀ ਇਹੀ ਕੋਸ਼ਿਸ਼ ਕੀਤੀ ਗਈ ਹੈ ਕਿ ਇਹ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਸ਼ਾਮਲ ਕੀਤੀਆਂ ਜਾਣ। ਜੋ ਈਜ਼ੀ ਵਰਡਿੰਗ ਵਾਲੀਆਂ ਤੁਕਾਂ ਹੈਗੀਆਂ ਉਹ ਇਸ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਹਨ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਉਹ ਅੱਛੀ ਜਲਦੀ ਹੀ ਯਾਦ ਹੋ ਸਕਣ। ਸੋ ਇਸ ਦੀ ਸ਼ੁਰੂਆਤ ਅਸੀਂ ਕਰਦੇ ਹਾਂ। ਸਭ ਤੋਂ ਪਹਿਲਾਂ ਹੈ ਪ੍ਰੋਫ਼ੈਸਰ ਮੋਹਨ ਸਿੰਘ ਪੰਜਾਬੀ ਕਵਿਤਾ ਦੀ ਦੂਸਰੀ ਪੀੜ੍ਹੀ ਦਾ ਸਿਰਮੌਰ ਸ਼ਾਇਰ ਹੈ। ਬਹੁਤ ਸਾਰੇ ਵਿਦਵਾਨਾਂ ਨੇ ਤਾਂ ਉਸ ਨੂੰ ਯੁੱਗ ਸ਼ਾਇਰ ਮੰਨਿਆ ਹੈ। ਇਸੇ ਕਰਕੇ ਬਹੁਤ ਸਾਰੇ ਸਾਹਿਤ ਦੇ ਇਤਿਹਾਸਾਂ ਵਿੱਚ ਇਸ ਦੌਰ ਨੂੰ ਵੀ ਪ੍ਰੋਫ਼ੈਸਰ ਮੋਹਨ ਸਿੰਘ ਅਤੇ ਅੰਮ੍ਰਿਤਾ ਯੁੱਗ ਵੀ ਕਿਹਾ ਗਿਆ ਹੈ। ਹੁਣ ਅਸੀਂ ਉਹਨਾਂ ਦੇ ਜੀਵਨ ਦੇ ਬਾਰੇ ਗੱਲ ਕਰ ਲੈਂਦੇ ਹਾਂ। ਪ੍ਰੋਫ਼ੈਸਰ ਮੋਹਨ ਸਿੰਘ ਦਾ ਜਨਮ ਤੀਹ ਸਤੰਬਰ ਉੱਨੀ ਸੌ ਪੰਜ ਈਸਵੀ ਨੂੰ ਮਰਦਾਨ, ਸੂਬਾ ਸਰਹੱਦ ਵਿਖੇ ਡਾਕਟਰ ਜੋਧ ਸਿੰਘ ਦੇ ਘਰ ਹੋਇਆ। ਸੋਲਾਂ ਸਾਲ ਦੀ ਉਮਰ ਦੇ ਵਿੱਚ ਹੀ ਪਹਿਲੀ ਕਾਵਿ ਰਚਨਾ ਸਾਡਾ ਗੁਰੂ ਤੇ ਗੁਰੂ ਦਾ ਬਾਗ ਸਾਡਾ ਬੈਂਤ ਛੰਦ ਦੇ ਵਿੱਚ ਲਿਖੀ। ਉੱਨੀ ਸੌ ਤੇਈ ਈਸਵੀ ਵਿੱਚ ਸਿੱਖ ਐਜੂਕੇਸ਼ਨ ਕਾਨਫਰੰਸ ਮਿੰਟਗੁਮਰੀ ਵਿਖੇ ਪਰਵਾਨੇ ਦੀ ਮੌਤ ਨਾਮੀ ਕਵਿਤਾ ਸੁਣਾ ਕੇ ਉਹਨਾਂ ਨੇ ਪਹਿਲਾ ਇਨਾਮ ਪ੍ਰਾਪਤ ਕੀਤਾ। ਪ੍ਰੋਫ਼ੈਸਰ ਮੋਹਨ ਸਿੰਘ ਦਾ ਵਿਆਹ ਇੱਕ ਸੁੰਦਰ ਮੁਟਿਆਰ ਬਸੰਤ ਨਾਲ ਹੋਇਆ। ਉੱਨੀ ਸੌ ਸਤਾਈ ਈਸਵੀ ਦੇ ਵਿੱਚ ਬਸੰਤ ਦੀ ਮੌਤ ਨੇ ਮੋਹਨ ਸਿੰਘ ਨੂੰ ਝੰਜੋੜ ਕੇ ਰੱਖ ਦਿੱਤਾ ਔਰ ਇਸ ਦੇ ਲਈ ਉਸਨੇ ਇਹ ਸ਼ਾਇਰ ਸੀ, ਇਸ ਕਰਕੇ ਉਹਨਾਂ ਨੇ ਇਹ ਸ਼ੇਅਰ ਲਿਖਿਆ, ਮੋਹਨ ਕਿੰਜ ਬਣਦਾ ਤੂੰ ਸ਼ਾਇਰ ਜੇਕਰ ਮੈਂ ਨਾ ਮਰਦੀ, ਕਿਉਂਕਿ ਇਸ ਤੋਂ ਬਾਅਦ ਹੀ ਉਹਨਾਂ ਨੇ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ। ਉੱਨੀ ਸੌ ਤੇਤੀ ਈਸਵੀ ਵਿੱਚ ਫਾਰਸੀ ਦੀ ਐਮ ਏ ਕਰਨ ਪਿੱਛੋਂ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਲੈਕਚਰਾਰ ਲੱਗੇ।
ਅਤੇ ਉੱਨੀ ਸੌ ਤਰਤਾਲੀ ਈਸਵੀ ਵਿੱਚ ਨੌਕਰੀ ਛੱਡ ਕੇ ਲਾਹੌਰ ਜਾ ਕੇ ਪੰਜ ਦਰਿਆ ਨਾਮ ਦਾ ਪੰਜਾਬੀ ਮਾਸਿਕ ਪੱਤਰ ਕੱਢਿਆ, ਜੋ ਕਿ ਆਪਣੇ ਜ਼ਮਾਨੇ ਦਾ ਪ੍ਰਸਿੱਧ ਰਸਾਲਾ ਰਿਹਾ ਹੈ। ਇਸ ਤੋਂ ਬਾਅਦ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ ਆਪ ਭਾਸ਼ਾ ਤੇ ਸੱਭਿਆਚਾਰ ਵਿਭਾਗ ਦੇ ਮੁਖੀ ਰਹੇ। ਉੱਨੀ ਸੌ ਅਠੱਤਰ ਈਸਵੀ ਵਿੱਚ ਆਪ ਜੀ ਦਾ ਦੇਹਾਂਤ ਹੋ ਗਿਆ। ਹੁਣ ਅਸੀਂ ਉਹਨਾਂ ਦੀਆਂ ਰਚਨਾਵਾਂ ਦੇ ਬਾਰੇ ਜਾਣਕਾਰੀ ਹਾਸਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦੇ ਕਾਵਿ ਸੰਗ੍ਰਹਿ ਦਿੱਤੇ ਗਏ ਆ ਇੱਥੇ। ਪ੍ਰੋਫ਼ੈਸਰ ਮੋਹਨ ਸਿੰਘ ਦੇ ਕਾਵਿ ਸੰਗ੍ਰਹਿ ਸਾਵੇ ਪੱਤਰ ਉੱਨੀ ਸੌ ਛੱਤੀ ਈਸਵੀ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ। ਇਸ ਦੇ ਨਾਲ ਹੀ ਉਹ ਇੰਨਾ ਮਕਬੂਲ ਹੋ ਗਿਆ ਕਿ ਕੁਝ ਪੰਜਾਬੀ ਆਲੋਚਕਾਂ ਦੀ ਇਹ ਦ੍ਰਿੜ ਧਾਰਨਾ ਹੈ ਕਿ ਸਮੁੱਚੀ ਆਧੁਨਿਕ ਪੰਜਾਬੀ ਕਵਿਤਾ ਵਿੱਚ ਸਾਵੇ ਪੱਤਰ ਦੇ ਪੱਧਰ ਦੀ ਕੋਈ ਹੋਰ ਕਾਵਿ ਰਚਨਾ ਨਹੀਂ। ਕੁਝ ਤਾਂ ਇਹ ਵੀ ਮੰਨਦੇ ਹਨ ਕਿ ਪ੍ਰੋਫ਼ੈਸਰ ਮੋਹਨ ਸਿੰਘ ਦੀਆਂ ਅਗਲੇਰੀਆਂ ਕਾਵਿ ਰਚਨਾਵਾਂ ਵੀ ਇਸ ਦਾ ਮੁਕਾਬਲਾ ਨਹੀਂ ਕਰ ਸਕੀਆਂ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪ੍ਰੋਫ਼ੈਸਰ ਮੋਹਨ ਸਿੰਘ ਦੇ ਹੋਰ ਕਾਵਿ ਸੈ ਸੰਗ੍ਰਹਿ ਕੁਸੰਬੜਾ ਉੱਨੀ ਸੌ ਬਿਆਲੀ, ਅਧਵਾਟੇ ਉੱਨੀ ਸੌ ਤਰਤਾਲੀ ਈਸਵੀ ਵਿੱਚ, ਕੱਚ ਸੱਚ ਉੱਨੀ ਸੌ ਪੰਜਾਹ ਈਸਵੀ ਵਿੱਚ। ਇਸ ਤੋਂ ਇਲਾਵਾ ਆਵਾਜ਼ਾਂ ਉੱਨੀ ਸੌ ਚੁਰੰਜਾ, ਵੱਡਾ ਵੇਲਾ ਉੱਨੀ ਸੌ ਅਠਵੰਜਾ, ਜੰਦਰੇ ਉੱਨੀ ਸੌ ਚੌਂਹਠ, ਜੈਮੀਰ ਉੱਨੀ ਸੌ ਅਠਾਹਠ ਅਤੇ ਬੂਹੇ ਪ੍ਰਕਾਸ਼ਿਤ ਹੋਏ। ਇਹ ਕਾਵਿ ਸੰਗ੍ਰਹਿ ਸਾਰੇ ਉਹਨਾਂ ਦੇ ਪ੍ਰਕਾਸ਼ਿਤ ਹੋਏ। ਵੱਡਾ ਵੇਲਾ ਉੱਨੀ ਸੌ ਅਠਵੰਜਾ ਦੇ ਵਿੱਚ ਪ੍ਰਕਾਸ਼ਿਤ ਹੋਇਆ। ਇਸ ਪੁਸਤਕ 'ਤੇ ਉਹਨਾਂ ਨੂੰ ਭਾਰਤ ਸਾਹਿਤ ਅਕਾਦਮੀ ਦਾ ਇਨਾਮ ਦਿੱਤਾ ਗਿਆ ਅਤੇ ਜੈਮੀਰ ਜੋ ਉੱਨੀ ਸੌ ਅਠਾਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ ਕਾਵਿ ਸੰਗ੍ਰਹਿ, ਇਸ ਦੇ ਉੱਪਰ ਨਹਿਰੂ ਅਮਨ ਪੁਰਸਕਾਰ ਸੋਵੀਅਤ ਰੂਸ ਵੱਲੋਂ ਇਹ ਪ੍ਰਾਪਤ ਹੋਇਆ। ਉਹਨਾਂ ਨੇ ਸੰਸਾਰ ਪ੍ਰਸਿੱਧ ਲੇਖਕ ਐਡਵਿਨ ਆਰਨੋਲਡ ਦੇ ਸ਼ਾਹਕਾਰ ਮਹਾਕਾਵ ਲਾਈਟ ਆਫ ਏਸ਼ੀਆ ਦਾ ਖੂਬਸੂਰਤ ਅਨੁਵਾਦ ਕੀਤਾ, ਜਿਸ ਦਾ ਨਾਮ ਰੱਖਿਆ ਏਸ਼ੀਆ ਦਾ ਚਾਨਣ। ਇਸ ਤੋਂ ਇਲਾਵਾ ਗੁਰੂ ਨਾਨਕ ਦੇਵ ਜੀ ਬਾਰੇ ਰਚਿਤ ਮਹਾਕਾਵ ਨਨਕਾਇਣ, ਇਸ ਦੇ ਉੱਪਰ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਇਨਾਮ ਵੀ ਦਿੱਤਾ ਗਿਆ। ਉਂਝ ਪ੍ਰੋਫ਼ੈਸਰ ਮੋਹਨ ਸਿੰਘ ਨੇ ਪਹਿਲਾ ਕਾਵਿ ਸੰਗ੍ਰਹਿ ਚਾਰ ਹੰਝੂ ਨਾਂ ਹੇਠ ਛਪਵਾਇਆ ਸੀ, ਜਿਸ ਵਿੱਚ ਚਾਰ ਕਵਿਤਾਵਾਂ ਰੱਬ, ਬਸੰਤ, ਅਨਾਰਕਲੀ ਤੇ ਨੂਰ ਜਹਾਂ ਸ਼ਾਮਿਲ ਸੀ। ਪ੍ਰੋਫ਼ੈਸਰ ਮੋਹਨ ਸਿੰਘ ਇੱਕ ਯੁੱਗ ਸ਼ਾਇਰ, ਜਿਵੇਂ ਅਸੀਂ ਪਹਿਲਾਂ ਵੀ ਕਿਹਾ ਹੈ। ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਕੁਝ ਖਾਸ ਗੁਣ ਸਨ, ਉਹ ਇਸ ਤਰ੍ਹਾਂ: ਪ੍ਰੋਫ਼ੈਸਰ ਮੋਹਨ ਸਿੰਘ ਦੀ ਕਾਵਿਕ ਸੰਵੇਦਨਾ, ਜੀਵਨ ਦ੍ਰਿਸ਼ਟੀਕੋਣ ਮਨੁੱਖੀ ਸੰਬੰਧਾਂ ਦੀ ਸੂਝ, ਸਮਰੱਥਾ ਤੇ ਕਾਵਿਕ ਸੰਚਾਰ ਇੰਨਾ ਦਿਲਕਸ਼ ਤੇ ਪ੍ਰਭਾਵਸ਼ਾਲੀ ਸੀ ਕਿ ਅਗਲੇਰੇ ਦੌਰ ਦੀ ਬਹੁਤੀ ਕਵਿਤਾ ਪ੍ਰੋਫ਼ੈਸਰ ਮੋਹਨ ਸਿੰਘ ਦੀਆਂ ਪੈੜਾਂ ਤੇ ਹੀ ਵਿਕਸਦੀ ਰਹੀ। ਉਹ ਪ੍ਰਗਤੀਵਾਦੀ ਵਿਚਾਰਧਾਰਾ ਅਤੇ ਰੋਮਾਂਟਿਕ ਰੁਚੀ ਦਾ ਲਾਸਾਨੀ ਸ਼ਾਇਰ ਹੈ। ਆਧੁਨਿਕ ਪੰਜਾਬੀ ਕਾਵਿ ਵਿੱਚ ਆਂਤਰਿਕ, ਪ੍ਰਮਾਣਿਕ ਸਵੈ ਅਤੇ ਮਾਨਵੀ ਪਰਨ ਮਾਨਵੀਪਨ ਦੇ ਹੁੰਗਾਰਿਆਂ ਨੂੰ ਸਰੌਦੀ ਸ਼ੈਲੀ ਵਿੱਚ ਚਿੱਤਰਨ ਵਿੱਚ ਉਸਦਾ ਕੋਈ ਸਾਨੀ ਨਹੀਂ ਹੋਇਆ। ਪ੍ਰੋਫ਼ੈਸਰ ਮੋਹਨ ਸਿੰਘ ਦੇ ਸ਼ਬਦਾਂ ਵਿੱਚ ਜਾਦੂਮਈ ਕਸ਼ਿਸ਼, ਭਾਵਾਂ ਵਿੱਚ ਤੀਖਣ ਵੇਗ, ਵਲਵਲੇ ਦੀ ਬੁਲੰਦੀ, ਮੁਹਾਵਰੇ ਦਾ ਠੇਠ ਪੰਜਾਬੀ ਬੋਲੀ, ਸੁਹਜਮਈ ਪ੍ਰਗੀਤਕਤਾ ਅਤੇ ਸਮੂਰਤ ਕਾਵਿ ਬਿੰਬਾਂ ਦੀ ਭਰਮਾਰ ਹੈ। ਇਸ ਦੀ ਉਦਾਹਰਣ ਅਸੀਂ ਇੱਥੇ ਦੇਖ ਸਕਦੇ ਹਾਂ। ਇਹ ਤੁਕਾਂ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣੀ ਹੈ, ਜਿਵੇਂ ਕਿ ਹੈ ਜੀਵਨ ਅਦਲਾ ਬਦਲੀ ਤੇ ਹੋਣਾ ਰੰਗ ਬਰੰਗਾ, ਸੌ ਮੁਰਦੇ ਭਗਤਾਂ ਕੋਲੋਂ ਜਿਉਂਦਾ ਜ਼ਾਲਮ ਚੰਗਾ। ਅੱਗੇ ਹੈ, ਮੈਂ ਸ਼ਾਇਰ ਰੰਗ ਰੰਗੀਲਾ, ਮੈਂ ਪਲ ਪਲ ਰੰਗ ਵਟਾਵਾਂ, ਜੇ ਵੱਟਦਾ ਰਹਾਂ ਤਾਂ ਜੀਵਾਂ, ਜੇ ਖਲਾਂ ਤਾਂ ਮਰ ਜਾਵਾਂ। ਇਸ ਤੋਂ ਇਲਾਵਾ ਉਹਨਾਂ ਦੀਆਂ ਕਵਿਤਾਵਾਂ, ਜਿਵੇਂ ਕਿ ਤਾਜ ਮਹਿਲ ਕਵਿਤਾ ਬਹੁਤ ਹੀ ਵਧੀਆ ਢੰਗ ਨਾਲ ਲਿਖੀ ਗਈ ਹੈ, ਬਹੁਤ ਇਸ ਦੀ ਖੂਬੀ ਹੈ। ਇਸ ਦੇ ਬਾਰੇ ਜਿਵੇਂ ਕਿ ਪ੍ਰੋਫ਼ੈਸਰ ਮੋਹਨ ਸਿੰਘ ਜੀ ਦੀ ਕਵਿਤਾ ਤਾਜ ਮਹਿਲ ਵਿੱਚ ਕਵੀ ਨੇ ਤਾਜ ਮਹਿਲ ਦੀ ਸੁੰਦਰਤਾ ਪ੍ਰਤੀ ਆਪਣੇ ਰਵੱਈਏ ਨੂੰ ਬਿਆਨ ਕੀਤਾ। ਤਾਜ ਮਹਿਲ ਸਧਾਰਨ ਨਜ਼ਰ ਨੂੰ ਬਹੁਤ ਹੀ ਸੋਹਣਾ ਲੱਗਦਾ, ਪਰ ਇਸ ਦੀ ਉਸਾਰੀ ਲੱਖਾਂ ਹੀ ਰੋਂਦੇ ਕੁਰਲਾਉਂਦੇ ਮਜ਼ਦੂਰਾਂ ਤੇ ਮਜ਼ਦੂਰਨੀਆਂ ਤੋਂ ਜਬਰੀ ਵਗਾਰ ਕਰਵਾ ਕੇ ਕੀਤੀ ਗਈ ਹੈ। ਇਸ ਕਰਕੇ ਕਵੀ ਤਾਜ ਮਹਿਲ ਦੀ ਸੁੰਦਰਤਾ ਨੂੰ ਇੱਕ ਧੋਖਾ ਕਰਾਰ ਦਿੰਦਾ ਹੈ ਤੇ ਲਿਖਦਾ ਹੈ ਕਿ ਉਹ ਹੁਸਨ ਹੁਸਨ ਹੈ ਸੱਚਮੁੱਚ ਜਾਂ ਕੱਸੇ ਹੀ ਛਲਦਾ ਜਾਂ ਉਂਝ ਹੀ ਛਲਦਾ। ਇੱਥੇ ਕੱਸੇ ਦੀ ਬਜਾਏ ਉਂਝ ਹੀ ਛਲਦਾ ਆਉਣਾ। ਲੱਖ ਗਰੀਬਾਂ ਮਜ਼ਦੂਰਾਂ ਦੇ ਹੰਝੂਆਂ ਤੇ ਜੋ ਪਲਦਾ। ਇਸ ਤੋਂ ਇਲਾਵਾ ਇਸਤਰੀ ਬਾਰੇ ਵੀ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਸਾਨੂੰ ਮਿਲਦਾ ਹੈ, ਜੋ ਉਹਨਾਂ ਦੇ ਵਿਚਾਰ ਸੀਗੇ। ਉਹ ਲਿਖਦੇ ਹੈ ਕਿ ਵਰਤਮਾਨ ਸਮਾਜ ਵਿੱਚ ਵੀ ਇਸਤਰੀ ਸੁਤੰਤਰ ਨਹੀਂ, ਉਸਦਾ ਪਤੀ ਉਸ ਨੂੰ ਆਪਣੀ ਜਾਇਦਾਦ ਸਮਝਦਾ ਹੈ ਤੇ ਇਸ ਕਵਿਤਾ ਰਾਹੀਂ ਉਹ ਇਸਤਰੀ ਨੂੰ ਇਹ ਜ਼ਬਰ ਤੇ ਅਨਿਆਂ ਤੋਂ ਬਚਾਉਣ ਦੇ ਲਈ ਸੰਘਰਸ਼ ਕਰਨ ਦੀ ਪ੍ਰੇਰਨਾ ਦਿੰਦੇ ਹਨ। ਜਿਵੇਂ ਕਿ ਇਹ ਕਵਿਤਾ ਹੈ, ਕੋਲ ਮਾਲਕ ਉਸਦਾ ਆਖੇ ਜਾਇਦਾਦ ਦੇ ਮੋਢੇ ਨੂੰ ਫੜ, ਮੇਰੀ ਹੈ ਇਹ ਜਾਇਦਾਦ, ਮੈਂ ਹਾਂ ਮਾਲਕ ਇਸ ਦਾ, ਮਨੂ ਦਾ ਕਾਨੂੰਨ ਵੀ ਮੇਰੀ ਤਰਫ, ਵੇਲੇ ਦੀ ਸਰਕਾਰ ਵੀ, ਪੈਸੇ ਦੀ ਛਣਕਾਰ ਵੀ, ਧਰਮ ਲੋਕਾਚਾਰ ਵੀ, ਦਿਲ ਨਹੀਂ ਤੇ ਨਾ ਸਹੀ। ਇਸ ਤੋਂ ਇਲਾਵਾ ਉਹਨਾਂ ਨੇ ਗੀਤ ਲਿਖਿਆ। ਇਸ ਗੀਤ ਦੇ ਵਿੱਚ ਪ੍ਰੀਤ ਨਾਇਕਾ ਦੇ ਮਨ ਵਿੱਚ ਆਪਣੇ ਪ੍ਰੀਤਮ ਪਿਆਰੇ ਦੇ ਮਿਲਾਪ ਤੋਂ ਪੈਦਾ ਹੋਈ ਖੁਸ਼ੀ ਨੂੰ ਦਰਸਾਇਆ ਗਿਆ ਹੈ। ਇਹ ਗੀਤ ਇਸ ਤਰ੍ਹਾਂ: ਨੀ ਅੱਜ ਕੋਈ ਆਇਆ ਸਾਡੇ ਵਿਹੜੇ, ਤੱਕਣ ਚੰਨ ਸੂਰਜ ਟੁਕ ਟੁਕ ਨੇੜੇ, ਲੱਸੇ ਨੀ ਉਹਦਾ ਮੱਥਾ ਤਾਰਿਆਂ ਵਾਂਗੂ, ਆਇਆ ਨੀ ਖੌਰੇ ਅੰਬਰ ਘੁੰਮ ਘੁੰਮ ਕਿਹੜੇ।
ਆਇਆ ਨੀ ਲੱਖ ਨਾਲ ਬਹਾਰਾਂ ਲੈ ਕੇ, ਭਰੇ ਸੂ ਸਾਡੇ ਅੰਗ ਅੰਗ ਦੇ ਵਿੱਚ ਖੇੜੇ। ਚੁੰਮੋ ਨੀ ਇਹਦੇ ਹੱਥ ਚੰਬੇ ਦੀਆਂ ਕਲੀਆਂ, ਧੋਵੋ ਨੀ ਇਹਦੇ ਪੈਰ ਮੱਖਣ ਦੇ ਪੇੜੇ। ਰੱਖੋ ਨੀ ਇਹਨੂੰ ਚੁੱਕ ਚੁੱਕ ਚਸ਼ਮਾਂ ਉੱਤੇ, ਕਰੋ ਨੀ ਇਹਨੂੰ ਘੁੱਟ ਘੁੱਟ ਜਿੰਦ ਦੇ ਨੇੜੇ। ਇਸ ਤਰ੍ਹਾਂ ਇਸ ਦੇ ਵਿੱਚ ਪ੍ਰਗਤੀਵਾਦੀ ਵਿਚਾਰਧਾਰਾ ਅਤੇ ਪਿਆਰ ਅਨੁਭਵ ਦੀ ਪ੍ਰਤੀਦਵੰਦੀ ਪਸਾਰ ਉੱਭਰਦੇ ਹੈ। ਪ੍ਰੋਫ਼ੈਸਰ ਮੋਹਨ ਸਿੰਘ ਇੱਕ ਨਿਪੁੰਨ ਗੀਤਕਾਰ ਸੀ। ਭਾਵਾਂ ਦੀ ਤਰਲਤਾ, ਲੈਅ ਦੀ ਬਹੁਲਤਾ ਤੇ ਰਾਗ ਦੀ ਸਜੀਵਤਾ ਉਸ ਦੀ ਗੀਤਕਾਰੀ ਦੇ ਪ੍ਰਮੁੱਖ ਗੁਣ ਹਨ। ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਕਾਵਿ ਭਾਸ਼ਾ ਵਿੱਚ ਧੂ ਪਾਊ ਤਾਜ਼ਗੀ, ਸਹਿਜ ਤੇ ਸੁਚੱਜਾ ਰਿਦਮ ਅਤੇ ਅਛੋਹ ਜਜ਼ਬਿਆਂ ਦੀ ਪੁੱਠ ਹੈ। ਪ੍ਰੋਫ਼ੈਸਰ ਮੋਹਨ ਸਿੰਘ ਆਧੁਨਿਕ ਸੰਵੇਦਨਾ ਦੇ ਉਹਨਾਂ ਸਰੋਕਾਰਾਂ ਨੂੰ ਪੰਜਾਬੀ ਕਵਿਤਾ ਵਿੱਚ ਸਿਰਜਣ ਵਾਲਾ ਪਹਿਲਾ ਸ਼ਾਇਰ ਹੈ, ਜਿਸ ਨੇ ਸਵੈ ਤੇ ਸਮੂਹ ਦੇ ਗੁੰਝਲਦਾਰ ਸੰਬੰਧਾਂ ਨੂੰ ਨਵਾਂ ਸਰੂਪ ਪ੍ਰਦਾਨ ਕੀਤਾ। ਪਿਆਰ ਅਨੁਭਵ ਦੀ ਤੀਖਣ ਸੰਵੇਦਨਾ ਅਤੇ ਲੋਕ ਕਲਿਆਣਕਾਰੀ ਰੁਚੀ ਦਾ ਪ੍ਰਚੰਡ ਅਹਿਸਾਸ ਉਸ ਨੂੰ ਕਈ ਆਤਮ ਦਵੰਦਾਂ ਦਾ ਸ਼ਿਕਾਰ ਵੀ ਬਣਾ ਦਿੰਦਾ ਹੈ, ਜਿਵੇਂ ਕਿ ਉਹ ਲਿਖਦਾ, ਜੇ ਤੂੰ ਵਹਿ ਵੰਜੇ ਮੇਰੇ ਕੋਲ, ਲੱਖ ਬਹਿਸ਼ਤਾਂ ਦੇਣ ਜੋ ਜੇ ਮੈਨੂੰ, ਛੰਡ ਸੁੱਟਾਂ ਮੈਂ ਝੋਲ। ਇਸ ਤਰ੍ਹਾਂ ਪ੍ਰੋਫ਼ੈਸਰ ਮੋਹਨ ਸਿੰਘ ਆਧੁਨਿਕ ਪੰਜਾਬੀ ਕਾਵਿ ਵਿੱਚ ਆਪਣੀ ਅਲੋਕਾਰੀ ਕਾਵਿ ਪ੍ਰਤਿਭਾ ਕਾਰਨ ਪ੍ਰਮੁੱਖ ਸ਼ਾਇਰ ਹੈ। ਹਾਂਜੀ ਸਟੂਡੈਂਟਸ, ਇਸ ਤੋਂ ਇਲਾਵਾ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਦੇ ਵੀਡੀਓ ਵੀ ਇੱਥੋਂ ਦੇਖ ਸਕਦੇ ਹੋ। ਧੰਨਵਾਦ, ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।